ਅੱਜ ਜਿਹੜੇ ਮੁੰਡੇ ਡਰਦੇ ਆ ਵਿਆਹ ਕਰਾਉਣ ਤੋਂ, ਸੋਚਦੇ ਆ ਘਰ ਵਾਲੀ ਆਊਗੀ ਤੇ ਭਾਂਡੇ ਮੰਜਵਾਊਗੀ, ਉਹਨਾਂ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਓ ਮੂਰਖੋ, 10 ਤੇ ਮਿੰਟ ਲੱਗਦੇ ਆ। ਘਬਰਾਉਣ ਵਾਲੀ ਕੋਈ ਗੱਲ ਨਹੀਂ, ਪਾਓ ਫਾਹ, ਮੇਰਾ ਮਤਲਬ ਕਰਾਓ ਵਿਆਹ।
ਯਾਰ, ਮੈਂ ਹੁਣ ਦਾਰੂ ਪੀਣੀ ਛੱਡਤੀ ਐ। ਰਾਤੀਂ ਦਾਰੂ ਪੀ ਕੇ 2 ਘੰਟੇ ਫੋਨ ਦੀ ਲਾਈਟ ਚਲਾ ਕੇ ਆਪਣਾ ਹੀ ਫੋਨ ਲੱਭੀ ਗਿਆ। ਇੰਨੇ ਮਾੜੇ ਹਾਲਾਤ ਹੋ ਗਏ ਆ।
ਅੱਜ ਕੱਲ੍ਹ ਭ੍ਰਿਸ਼ਟਾਚਾਰ ਇੰਨਾ ਕੁ ਵੱਧ ਚੁੱਕਿਆ ਨਾ ਕਿ ਜੇ ਕੋਈ ਬੰਦਾ ਰਿਸ਼ਵਤ ਲੈ ਕੇ ਤੁਹਾਡਾ ਕੰਮ ਕਰਾ ਦੇਵੇ, ਉਹ ਬੰਦਾ ਇਮਾਨਦਾਰਾਂ ਦੀ ਗਿਣਤੀ 'ਚ ਆਉਂਦਾ ਜੇ। ਤੇ ਹੋਰ ਕੀ। ਗੁਰੂਆ, ਅੱਜ ਕੱਲ੍ਹ ਤੇ ਗੋਲ ਗੱਪੇ ਵਾਲਿਆਂ ਦਾ ਵੀ ਰੋਅਬ ਡੀਸੀ ਨਾਲੋਂ ਘੱਟ ਨਹੀਂ ਆ। ਆਹ ਚੰਗੇ ਭਲੇ ਬੰਦੇ ਦੇ ਹੱਥ 'ਚ ਕੌਲੀ ਫੜਾ ਕੇ ਨਾ ਮੰਗਤਿਆਂ ਵਾਂਗੂ ਖੜ੍ਹਾ ਕਰ ਦਿੰਦੇ ਆ।